ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਮਾਲਾ ਪਹੁੰਚੇ ਹੋਏ ਤੇ ਮਾਸੀ ਦੇ ਕੋਲ, ਸੰਦੀਪ ਕੌਰ ਦੇ ਕੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਠੀਕ ਠਾਕ ਆ ਮਾਸੀ?
ਹਾਂ, ਬਸ ਖੁਸ਼ ਹਾਂ।
ਤੇਰੇ ਤਿੰਨੇ ਨਿਆਣੇ, ਤੇਰੇ ਨਿਆਣੇ ਤਿੰਨੇ ਠੀਕ ਆ?
ਹਾਂ, ਜ਼ਿੰਦਗੀ। ਨਿਆਣੇ ਤਾਂ ਬਸ ਹੈ ਜਿਹੀਆਂ ਲੀਪੀ।
ਲਿੱਲੀ ਪਿੱਲੀ ਕਾਤੇ ਕਾਤੇ?
ਠੀਕ ਹੈ। ਖੁਸ਼ ਹਾਂ ਆਪਣੀ ਜ਼ਿੰਦਗੀ ਚ, ਨਹੀਂ ਹੈ।
ਹਾਂ, ਨਹੀਂ ਹੋ ਨਹੀਂ, ਸੁੱਖ ਨਾਲ ਹੁਣ ਤਾਂ ਤੇਰੇ ਚਾਰ ਨਿਆਣੇ ਆ, ਆਏ ਨਾ ਕਹਿ ਹੁਣ ਤੂੰ।
ਉਹ ਵੀ ਖੁਸ਼।
ਚੌਥਾ ਵਿਚਾਰਾ ਮੈਂ ਸੋਚਾਂ ਹੈ।
ਚੌਥਾ ਉਹ ਵੀ ਗੁੱਡ, ਉਹ ਸਾਰਿਆਂ ਨਾਲੋਂ ਜ਼ਿਆਦਾ ਵਧੀਆ।
ਤਾਂ ਹੀ ਮੈਂ ਅੱਛਾ, ਹੋਰ ਅਸੀਂ ਤਾਂ ਇਉਂ ਰਹਿ ਗਏ ਬਸ, ਕਿਆ ਕਰੀਏ।
ਉਹ ਕਹਿਣਾ ਮੰਨ ਲੈਂਦਾ ਛੇਤੀ।
ਅੱਛਾ, ਅਸੀਂ ਨਹੀਂ ਮੰਨਦੇ।
ਤੁਸੀਂ ਥੋੜੀ ਅੜਦੇ ਆ।
ਕੋਈ ਨਾ।
ਵੀ ਗੱਲ ਨਹੀਂ ਸੁਣਦੇ।
ਕੋਈ ਨਾ, ਬਾਬੇ ਦੇਖਦੇ ਆ।
ਆਹ ਕੋਈ ਨਾ, ਕਿਤੇ ਕਿਹੜੇ ਨਾਲ ਲੜ ਪਵੇ ਨਾ।
ਮਹਾਰਾਜ ਦੇਖਦਾ ਇਹ ਦਾਊ ਵਾਲੇ ਬਾਬੇ, ਤੁਸੀਂ ਦੇਖਦੇ ਆ ਕਿਤੇ ਖੜੇ, ਠੀਕ ਆ।
ਨਹੀਂ ਨਹੀਂ, ਕਹਿਣਾ ਮੰਨਦੇ ਆ ਮੇਰੇ, ਸਾਰੇ ਮੰਨਦੇ ਆ।
ਹਾਂ, ਚਾਹੇ ਲੜ ਕੇ ਮੰਨੀਏ।
ਉਹ ਤਾਂ ਚੱਲ ਹੁਣ ਤੁਹਾਨੂੰ ਆਦਤ ਪੈ ਗਈ ਲੜਨ ਦੀ, ਮੈਂ ਕਿਹਾ।
ਸਾਨੂੰ ਸਵਾਦ ਹੀ ਨਹੀਂ ਆਉਂਦਾ ਮਾਸੀ ਜਦ ਤੱਕ ਦੇ ਅਸੀਂ ਥੋੜਾ ਜਿਹਾ ਕਰੀਏ ਨਾ ਉੱਪਰ ਥੱਲੇ।
ਉਹੀ ਤਾਂ ਗੱਲ ਹੈ। ਭਾਰਿਆਂ ਦੀ ਨਾ, ਜਿਨ੍ਹਾਂ ਨੂੰ ਆਦਤ ਪੈ ਜਵੇ ਉਹ ਭਾਰੇ ਮੰਗਦਾ ਸੀ।
ਸਾਨੂੰ ਐ ਹੁੰਦਾ ਹੈ। ਸਾਨੂੰ ਕਈ ਵਾਰ ਆਇਆ ਤਾਂ ਮੈਂ ਮੰਮੀ ਨੂੰ ਕਹਿੰਦੀ ਨਹੀਂ, ਮੈਂ ਮਾਸੀ ਭਖੀ ਨਹੀਂ ਹੁਣ ਕੋਈ ਗੱਲ ਪਿੱਛੇ। ਮੰਮੀ ਕਹਿੰਦੀ ਨਹੀਂ ਕਾਹ ਤੇ, ਮੈਂ ਹੁਣ ਲੱਗਦਾ ਪਿਆਰ ਜਾਂ ਨਹੀਂ ਕਰਦੀ।
ਨਾ ਤੈਨੂੰ ਮੈਂ ਹਿੱਲੀ ਹੋਈ ਲੱਗਦੀ ਆ।
ਨਹੀਂ ਸਮਝਦੇ ਨਹੀਂ, ਮੈਂ ਮਾਸੀ ਹੁਣ ਪਿਆਰ ਜਾਂ ਨਹੀਂ ਕਰਦੀ, ਐਂ ਕਹਿੰਦੀ ਹੁੰਨੀ ਆ ਮੈਂ, ਸਮਝਦੇ ਨਹੀਂ ਤੁਸੀਂ।
ਅੱਛਾ, ਨਹੀਂ, ਮੈਂ ਹੁਣ ਨਾ ਸ਼ਾਂਤ ਜੀ ਰਹਿੰਦੀ ਆ ਬਸ। ਮੇਰੀ ਜਠਾਣੀ ਨਾਲ ਮੈਂ ਪੰਗੇ ਲੈਂਦੀ ਨਹੀਂ ਹੈਗੀ। ਮੈਨੂੰ ਐਂ ਡਰ ਰਹਿੰਦਾ ਵੀ ਕਿਤੇ ਨਾ ਮੇਰਾ ਸਿਰ ਪਾੜ ਦੇਣਾ ਹੈ ਇਹ ਦੇਖ ਕੇ ਹੀ ਹਸਪੀਟਲ ਤੇ ਸਾਹਮਣੇ ਸਿਰ ਫਟੇ।
ਨਹੀਂ, ਚਾਚੇ ਨਾਲ ਵੀ, ਚਾਚੇ ਨਾਲ ਵੀ।
ਚਾਚੇ ਨਾਲ ਵੀ ਨੀ ਮੈਂ ਕੁਝ ਨੂੰ ਲੜਦੀ ਹੁਣ ਤਾਂ। ਦੀਦੀ, ਕਿੰਨਾ ਕੁ ਲੜਦੀ ਆ ਮੈਂ?
ਨਾ, ਹੁਣ ਨਹੀਂ ਲੜਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਬੜੇ ਅਰਸਿਆਂ ਬਾਅਦ, ਬੜੇ ਮੁੱਦਿਆਂ ਬਾਅਦ ਸਾਡੇ ਘਰ ਵਧਾ ਰਹੇ ਆ ਸਾਡੇ।
ਗੁਲਾਬੀ ਚੁੰਨੀ ਆਈ, ਗਾਜਰੀ ਚੁੰਨੀ ਆਈ,
ਲਾ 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 ਲਾ
ਸਤਿ ਸ੍ਰੀ ਅਕਾਲ ਜੀ, ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਲਾਲ ਹੀ ਗਾਜਰੀ ਹੈ।
ਹੂੰ।
ਆਉਂਦੀ ਆ ਜੀ ਮੈਂ ਕਦੇ ਕਦੇ, ਝੂਠ ਬੋਲਦੇ ਆ।
ਅੱਜ ਕੁੜੀ ਕਰਕੇ ਆ ਗਈ,
ਆਉਂਦੀ ਤਾਂ ਆਪਾਂ ਨੇ।
ਅੱਜ ਮੈਂ
ਅੱਜ ਤਾਂ ਕੁੜੀ ਕਰਕੇ ਆਈ ਆ।
ਹਾਂ, ਸਹੀ ਗੱਲ ਆ।
ਹੋਰ।
ਕੁੜੀ ਵਿਆਹੀ ਬਹੁਤ ਦੂਰ ਆ, ਬੱਸ ਨਹੀਂ ਮਿਲਦੀ ਟਾਈਮ ਨਾਲ ਜਾਣ ਨੂੰ, ਹੁਣ ਕਿਆ ਕਰੇ।
ਹਾਂ ਰਿਸ਼ਕੇ।
ਚੱਲ ਹੁਣ ਤੁਹਾਡੇ
ਪਹਿਲਾਂ ਤਾਂ ਜਦ ਰਵਿੰਦਰ ਦਾ ਰਿਸ਼ਤਾ ਆਇਆ ਤਾਂ ਜਦ ਆਂਟੀ ਨੂੰ ਦੱਸਿਆ, ਫਿਰ ਤਾਂ ਨਹੀਂ ਕਰਾਣਾ ਨੇੜੇ ਆ, ਮੈਂ ਤੇ ਕੋ ਗੇੜਾ ਮਾਰ ਜੇ ਕਰੂੰਗੀ, ਟੈਨਸ਼ਨ ਨਾ ਲੈ।
ਹਾਂ। ਹੂੰ।
ਹੁਣ ਵਿਆਹ ਵੀ ਹੋ ਗਿਆ ਹੈ, ਟਾਈਮ ਵੀ ਟੱਪ ਗਿਆ, ਮਤਲਬ ਵੀ ਅੱਗੇ ਅੱਗੇ ਹੋ ਗਏ, 4 ਮਹੀਨੇ ਹੋ ਗਏ, 5 ਮਹੀਨੇ ਹੋ ਗਏ, ਹਾਲੇ ਤੱਕ ਆਂਟੀ ਨੂੰ ਬੱਸ ਹੀ ਨਹੀਂ ਮਿਲੀ।
ਆਉਂਗੀ ਆਉਂਗੀ ਆਉਂਗੀ, ਪਤਾ ਕਿਆ ਗੱਲ ਆ, ਟੈਨਸ਼ਨ ਆ।
ਤੇ ਇਹ ਤਾਂ ਨਾ ਇੱਥੇ ਆਪਣੇ ਦਿਓਰਾਂ ਦੀ ਸਾਈਡ ਦੇਣੀ ਆਉਂਦੀ ਹੁੰਦੀ ਆ, ਇਹ ਸਾਡੇ ਕਰਕੇ ਵੀ ਨਹੀਂ ਆਉਂਦੀ।
ਬਸ ਕਿਆ ਕਹਿਣੇ ਇਹਨਾਂ ਦੇ।
ਆਹ ਜਸਵੀਰ ਵੀ ਆ ਗਿਆ ਇੱਕ।
ਚਾਚੂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਛੱਬੋ।
ਛੱਬੋ।
ਨੀਚੇ ਨਾ ਆ ਰਹੀ ਹੈ ਵਿੱਕੀ ਸਿੰਘ ਨਾ ਕੱਖ ਲੈਣਗੇ ਹੁਣੇ ਮੱਕੀ ਵੱਢਣ।
ਜਾਇਓ ਜਾਇਓ। ਚਾਚੇ ਨੂੰ ਵੀ ਪੈਟਰੋਲ ਦਾ ਹੋ ਗਿਆ।
ਹਾਂ ਹਾਂ ਹਾਂ
ਜਿਵੇਂ ਸਾਨੂੰ ਹੁੰਦਾ ਤਾਂ ਨਾ, ਉਹਨੇ ਜਦ ਮੈਂ ਤੇ ਕਰਨ ਨੇ ਸਕੂਲ ਨੂੰ ਜਾਣਾ, ਮਤਲਬ ਕਾਲਜ ਜਾਂਦੇ ਤੇ ਸੁੱਤੀ ਪਈ ਹੋਣਾ, ਮੈਂ ਮਾਸੀ ਨੂੰ ਕਹਿਣਾ, ਇਹ ਮਾਸੀ ਪੈਟਰੋਲ ਲੈ ਲੈਣੇ ਦੇ, ਇਹ ਜੇ ਉੱਠ ਗਈ ਮੈਨੂੰ ਟਿਕਣ ਨਹੀਂ ਦੇਣਾ, ਤੁਸੀਂ ਤਾਂ ਲੰਘ ਜਾਣਾ ਸੀ।
ਹਾਂ ਹਾਂ
ਮੰਮੀ ਨੂੰ ਕਹਿਣਾ, ਮੰਮੀ ਮਾਸੀ ਪਰ ਨਿਗਾਹ ਰੱਖ, ਬਸ ਅਸੀਂ 2 ਮਿੰਟ ਚ ਪੈਟਰੋਲ ਲੈ ਕੇ ਆ ਜਾਣਾ।
ਨਹੀਂ, ਹੁਣ ਉਹ ਬਹੁਤ ਸਮਝਦਾਰ ਹੋ ਗਈ ਬਹੁਤ ਜ਼ਿਆਦਾ।
ਹਾਂ ਹਾਂ, ਸਹੀ ਗੱਲ ਆ।
ਸਕੂਲ ਤੋਂ ਆਉਂਦੀ ਆ, ਜੇ ਫਰੂਟ ਖਾਣਾ ਤਾਂ ਖਾਊਗੀ ਨਹੀਂ, ਆਪਣਾ ਮਾੜਾ ਜਿਹਾ ਟਾਈਮ ਦੇਖੂਗੀ, ਫਿਰ ਖੇਡਣ ਲੱਗ ਜਾਂਦੀ, ਨਹਾਉਣ ਲੱਗ ਜਾਂਦੀ।
ਨਹੀਂ ਸਹੀ ਗੱਲ ਆ ਹੈ।
ਕੁੜੀਆਂ ਹੁੰਦੀ ਸਮਝਦਾਰ ਆ, ਆਪਾਂ ਕਹਿ ਦਿੰਦੇ ਆ।
ਮੁੰਡੇ ਵਾਲੇ ਛਿੱਤਰ ਖਾ ਕੇ
ਪਤਾ ਕਿੱਕਣਾ ਹੱਕਾ ਮਾਰਦੀ ਆ ਤੇਰੇ ਵਾਲਾ। ਹਾਂ, ਉਹ ਫੜ ਲਿਆ ਉਹਨੇ।
ਹਾਂ, ਕਿਆ ਕਹਿੰਦੀ ਕਿ ਹਾਂ
ਹਾਂ ਆਂਟੀ ਆ ਤਾਂ ਤਾ ਪੀ ਲੈ।
ਮੈਂ ਕਿਹਾ ਆਪ ਹੀ ਹੱਥ ਮਾਰਦੀ ਆਤੀ ਹੱਥ ਮਾਰਦੀ ਤੀ ਆਤੀ।
ਮੈਂ ਤੈਨੂੰ ਕਿਹਾ ਤਾਂ ਨਾ,
ਹਾਂ
ਮੈਂ ਤੁਹਾਨੂੰ ਕਹਿੰਦੀ ਨਹੀਂ ਹੈਗੀ ਵੀ ਆਂਟੀ ਜੇ ਮੈਂ ਚੱਲੀ ਆ ਤਾਂ ਪਿੱਛੇ ਪਨੀਰੀ ਹੈਗੀ ਆ, ਵੀ ਤੂੰ ਟੈਨਸ਼ਨ ਨਹੀਂ ਲੈਣੀ, ਵੀ ਜੇ ਤੈਨੂੰ ਕੋਈ ਕੁਛ ਕਹਿੰਦਾ ਵੀ ਇਹ ਦੋਹੇ ਜਾਣੀਆਂ, ਉਹਨੂੰ ਦੱਸ ਦਿਓ ਤੁਸੀਂ, ਉਹਨਾਂ ਨੇ ਆਪੇ ਕਰ ਦੇਣਾ।
ਹੈਗੀ ਆ। ਹਾਂ ਠੀਕ ਹੈ।
ਜਦ ਦਿਓਰਾ ਲਾ ਕੇ ਸਾਨੂੰ ਬੋਲਦੀ ਚੱਲ ਨਹੀਂ ਦਿਖਦਾ ਕਿਸੇ ਨੂੰ।
ਫੇਰ ਉਹ ਤਾਂ ਨਹੀਂ ਮੈਂ ਤਾਂ ਕਦਮ ਔਰ ਬੋਲੀ ਪੁੱਛੀ
ਇਹ ਆਂਟੀ ਇਹ ਵੀ ਤੇਰੀ ਗਲਤੀ ਦੇਖ, ਮੈਂ ਇਹ ਨਹੀਂ ਕਹਿੰਦੀ ਦੋਹਾਂ ਪਾਸੇ ਰਿਹਾ।
ਮੈਂ ਤਾਂ ਸਾਡੇ ਲੰਨੀ ਹੁੰਦੀ ਮੁੱਕਰ ਗਈ ਨਹੀਂ, ਮੈਂ ਮੂੰਹ ਤੇ ਹੀ ਮੁੱਕਰ ਗਈ। ਮੈਂ ਤਾਂ ਪਿੱਠ ਪਿੱਠ ਤੇ ਚੁੱਪ।
ਨਹੀਂ ਕਿਆ ਗੱਲ, ਮੈਨੂੰ ਗੱਲ ਦੱਸੋ, ਮੈਂ ਹੁਣੇ ਤੁਹਾਨੂੰ ਦੱਸ ਦਿੰਦੀ ਵੀ ਆਂਟੀ ਸਹੀ ਆ।
ਹਰੇਕ ਗੱਲ ਦੇ ਵਿੱਚ ਮਤਲਬ ਪਾਪਾ ਰਾਂ ਦੀ ਪੱਖ ਪੂਰਦੀ ਆ ਇਹ।
ਕਦੇ ਵਿੱਕੀ ਦੀ, ਕਦੇ ਪਾਪਾ ਦੀ।
ਹੂੰ।
ਭਾਈ ਆ ਡੰਡਾ ਲੈ ਕੇ ਮਗਰ ਭੱਜਣੀ ਆ।
ਆਂਟੀ ਹੈ। ਹਾਂ
ਆਏ ਅਸੀਂ ਇੰਨੇ ਜੋਗੇ ਹੈਗੇ ਆ ਤੇਰੇ ਕੋਲ ਆਏ ਕਰੂੰਗਾ।
ਇਹ
ਅਸੀਂ ਤੈਨੂੰ ਆਪਣਾ
ਤਾਂ ਨਹੀਂ ਉਹ ਮੇਰੇ ਪਰ ਨੂੰ ਨਹੀਂ ਵਿੱਕੀ
ਹਾਂ।
ਇਹ ਆ ਕੇ ਚੱਲਦਾ।
ਵੱਢਣੇ ਨੂੰ ਤਿਆਰ ਹੋ।
ਉਧਰ ਮਾੜੇ ਜਿਹਾ ਕੰਮ ਕਰ ਰਹੇ ਆ ਕੋਈ, ਤੇ ਕੋਈ ਨਹੀਂ ਦੇਖ ਆਂਦੇ, ਸਾਰਿਆਂ ਨੂੰ ਦੇਖ ਲੈਂਦਾ, ਬਾਹਰ ਲੱਗੇ ਵੇ ਦੇਖਣ।
ਹੂੰ। ਬਾਹਰੇ ਨੇ ਪਾਪਾ।
ਹਾਂ ਉਧਰਲੇ ਖੇਤਾਂ 'ਚ ਕੰਮ ਚੱਲਦਾ ਪਾਣੀ ਪੂਣੀ ਦਾ।
ਆਉਂਗੇ।
ਹਾਂ ਭੈਣੇ ਬਸ 2 ਘੰਟੇ। ਆ ਦੇਖ ਆ
ਇੱਕ ਮਿੰਟ
ਮੈਨੂੰ ਲੱਗਦਾ ਦੁੱਧ ਧਰਿਆ ਹੋਇਆ।
ਦੇਖ,
ਮੈਂ ਦੇਖ ਕੇ ਆਈ ਤੇ
ਆਹੋ ਆਹੋ ਦੇਖ ਆਓ, ਦੁੱਧ ਵੀ ਧਰਿਆ ਵਾ।
ਬਹਿ ਜਾ ਤੂੰ ਤਾਂ।
ਮੈਂ ਚੱਲਾਂ
ਇਹ ਬਹਿ ਜਾ ਆਂਟੀ 2 ਮਿੰਟ, ਕੁੜੀ ਕਿਹੜੇ ਰੋਜ਼ ਰੋਜ਼ ਆਉਂਦੀ ਆ।
ਉਧਰ ਉਧਰ ਰੋਜ਼ ਨਹੀਂ ਆਉਂਦੀ।
ਹਾਂ ਇਹ ਹੋਈ ਜਾਂਦਾ ਹੁੰਦਾ ਗੱਲਾਂ, ਚੱਲੀ ਜਾਂਦੀਆਂ ਹੁੰਦੀਆਂ ਤਾਂ ਨਿਆਣੇ ਝਿੜਕਦੇ ਆ।
ਹਾਏ ਹਾਏ, ਗਰਮੀ ਬਹੁਤ ਆ, ਗਰਮੀ ਬਹੁਤ ਆ।
ਬਹੁਤ ਗਰਮੀ ਆ ਬਹੁਤ।
ਭਾਈ ਆਪਣਾ ਨਾ ਜੂ।
ਸਕੰਜ ਵੀ ਪੀਣੀ ਆ।
ਉਹ ਮੈਂ ਕਿਹਾ ਮਹਾਰਾਜ ਜੀ ਠੰਡੇ ਹੋ ਜਾ, ਦੁਨੀਆ ਦੇਖ ਰਹੀ ਆ ਤੁਹਾਨੂੰ। ਚੱਲ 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 ਆਉਣੇ ਆਉਣੇ ਆ, ਤੁਸੀਂ ਥੱਲੇ ਨੂੰ ਤਾਂ ਉਤਰੋ, ਆ ਗਈ ਮੈਂ ਭੇਜਦੀ ਆ।
ਦਾਤੀ ਕੱਢੀ ਵੀਰ ਜੀ ਨੇ, ਦਾਤੀ ਕੱਢ ਲਈ ਬਾਹਰ।
ਨਾ ਜਾ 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 ਜਾ।
ਦਾਤੀ ਚੱਕ ਦਾਤੀ ਦਾ ਖਾਦ ਕਰ ਮੈਂ
ਦਾਦੀ ਦਾ ਦੇਖੋ ਤੁਸੀਂ।
ਆ ਗਏ ਬਸ, ਆ ਗਏ ਆ ਗਏ ਆ ਗਈ।
ਆ ਗਈ ਆ ਗਈ।
ਆ ਪਤਾ ਕੀ ਹੈ, ਕਾਣ ਤੇ ਆਵੇ ਅੰਕਲ
ਹਾਂ
ਹਾਂ
ਆਨੂੰ ਆਇਆ ਵੀ ਫਟਾਫਟ ਨਬੇੜ ਦਵਾਂ।
ਮੈਂ ਨਾਲ ਲਵਾਂ ਫਿਰ।
ਪਤਾ ਨਹੀਂ ਕੀ ਗੱਲ, ਹੁਣ ਟਾਈਮ ਥੋੜਾ ਨਾ 6 ਵੱਜ ਗਏ ਵੱਜਣ ਵਾਲੇ।
ਹਾਂ ਹਾਂ ਹੋ ਜਾਂਦਾ।
ਕਰਨ ਕਿਆ ਜਾਣਾ ਵੀ ਇੰਨੀ ਕਾਹਲੀ।
ਉਹ ਨਾ ਬੁਹਾਰੀ ਜੋਗੀ ਫੜ ਲਿਆਉਣੀ ਵੱਢ ਕੇ, ਉਹ ਕੁਛ ਨਹੀਂ ਜਾਣਾ
ਚੱਲ ਉਹਨੂੰ ਵੀ ਆਏ ਵੇਲੇ ਵੇੜ ਦਵਾਂ ਫਿਰ ਟਾਈਮ ਹੁੰਦਾ ਉੱਪਰ।
ਆ ਨਵੇੜ ਦਮਾ ਹੋਰ ਗੱਲ ਕੁਛ ਨਹੀਂ ਹੈਗੀ। ਹਾਂ, ਉੱਪਰ ਤੇ ਹਨੇਰਾ ਹੁੰਦਾ ਹੋਰ ਤੇ ਨਹੀਂ ਫਿਰ ਚਲੇ ਵੀ
ਦੂਆ ਟਾਈਮ ਹੁੰਦਾ ਸਾਲਾ, ਦੂਆ ਟਾਈਮ ਹੁੰਦਾ।
ਉਹ ਦੂਆ ਉਹ ਤਾਂ ਫਿਰ ਪੱਕਾ ਹੀ ਆ,
ਉਹ ਜ਼ਿਆਦਾ ਹੁੰਦਾ ਤੇਰਾ ਤਾਂ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ। ਹਾਂ ਇਹ ਉਰੇ ਕਿਹੜੇ ਹੈਗੀ ਆ, ਉਹ ਨਦੀ 'ਚ ਜਾਣਾ ਪੈਣਾ ਫੜਨ ਹਾਂ ਤਾਂ ਹੀ
ਇਹ ਫੇਰ ਤਾਂ ਨਹੀਂ ਤੂੰ ਬਾਹਲੀ ਲੇਟ ਹੋ ਗਈ।
ਚੱਲ ਉਧਰ ਇਹਦਾ ਪ੍ਰੋਗਰਾਮ ਬਣ ਜਾਣਾ।
ਤੜਫਦਾ ਉਹ।
ਇਹ ਹਾਏ, ਇਹ ਆਂਟੀ ਤੂੰ ਤੁਰ ਕੇ ਜਾਉਂਗੀ, ਮੈਂ ਤੈਨੂੰ ਸਕੂਟਰੀ ਪਰ ਲੈ ਜਾਨੀ ਆ।
ਰਿਕਸ਼ੇ ਤੇ ਜਾਣਾ
ਨਾ ਨਾ ਬਾਬਾ ਨਾ
ਅੰਕਲ ਵੀ ਨਾ ਦੇਖ ਲਾ, ਜਾਣਾ ਨਹੀਂ ਮੰਨਦੀ ਸਾਈਕਲ ਪਰ।
ਮੈਨੂੰ ਲੱਗਦਾ ਵੀ ਨਹੀਂ ਸਾਈਕਲ 'ਤੇ ਜਾਣਾ ਹੋਣਾ ਹੈ ਸਾਈਕਲ ਤੇ।
ਹੈ ਮੈਂ ਤੁਰ ਕੇ ਚਲੇ ਜਾਣਾ ਫਿਰ।
ਅੱਛਾ ਵਿੱਚ ਵਿੱਚ ਨਹੀਂ ਆਉਣਾ।
ਵਿੱਚ ਨੂੰ ਸ਼ਾਰਟਕਟ ਲੈਣਾ ਹੋਣਾ ਆਂਟੀ ਨੇ।
ਹਾਂ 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 ਹਾਂ
ਠੀਕ ਆ ਠੀਕ ਆ ਠੀਕ।
ਉਹ ਕਿਆ ਪਤਾ ਹੁਣ ਆਂਟੀ ਦਾ ਦੌਰ ਲੱਗ ਗਿਆ, ਆਂਟੀ ਨੇ ਵੀ ਠੇਕੇ ਪਰ ਬੈਠੇ ਹੋਣਾ, ਕੁਛ ਨਹੀਂ ਪਤਾ ਕਈ ਵਾਰ।
ਕਿਧਰੇ ਲਾਉਣੀ ਚਾਹੀਦੀ ਹੈ ਫੁੱਟ ਫੁੱਟ।
ਹੈ ਸੱਚੀ ਗੱਲ ਆ, ਤਾਂ ਹੀ ਹਟਾਈ ਹੈ।
ਹੁੰਦਾ ਕਿਆ ਹੈ ਉਹ ਚ? ਹੁੰਦਾ ਕਿਆ ਹੈ?
ਕਿਆ ਪਤਾ ਕਿਆ ਹੁੰਦਾ, ਨਸ਼ਾ ਹੁੰਦਾ ਹੋਣਾ, ਹੋਰ ਕਿਆ ਹੁੰਦਾ। ਝਾੜ ਨਸ਼ਾ ਤਾਂ ਘੱਟ ਹੋਣਾ, ਉਹੀ ਡੋਰੂ ਮਗਰ ਮੀਰਾ ਮਾਈ ਮਗਰ ਸਿਰ ਲਾਉਂਦੇ ਆ।
ਐਂ ਲਾਉਣੀ
ਹਾਂ, ਆਪਾਂ ਵੀ ਇੱਕੜੇ
ਜਿਨ੍ਹਾਂ ਦੇ ਪੀਂਦੇ ਆ ਨਾ ਸੰਦੀਪ, ਉਹਨਾਂ ਨੂੰ ਪੁੱਛ ਕੇ ਦੇਖ।
ਪੀਂਦਾ ਮੇਰਾ ਵੀ ਪਿਓ, ਪਤਾ ਮੈਨੂੰ।
ਨਹੀਂ, ਉਹ ਗੱਲ ਘਰ ਦੀ ਇੱਕ ਲੇਖੇ ਦੀ ਬਰਬਾਦੀ ਆ ਦੀਦੀ।
ਹਾਂ, ਹੁਣ
ਆ ਦੇਖ ਲੈ, ਹਸਪੀਟਲ 'ਚ ਵੀ ਪਹੁੰਚ ਲਿਆ ਅੱਜ।
ਮੇਰੀ ਗੱਲ ਸੁਣ, ਜਨਾਨੀਆਂ ਨੂੰ ਟੈਨਸ਼ਨ,
ਦੁਬਾਰਾ।
ਉਹੀ ਤਾਂ ਗੱਲ, ਟੈਨਸ਼ਨ ਹੈ ਹੋਰ।
ਸ਼ਾਮ ਨੂੰ ਟੈਨਸ਼ਨ ਹੁੰਦੀ ਆ ਵਿਚਾਰੀਆਂ ਦੇ, ਰੋਟੀ ਨਹੀਂ ਅੰਦਰ ਨਿਕਲਦੀ।
ਹਾਂ ਹਾਂ ਹਾਂ।
ਇਹ ਪਤਾ ਮੈਨੂੰ, ਮੈਂ ਦੇਖਿਆ ਹੋਇਆ, ਮੈਂ ਤਾਂ ਉਹ ਗੱਲ ਕਰਦੀ ਆ ਵੀ ਹੁੰਦਾ ਕਿਆ ਚੀਜ਼ ਹੈ ਇਹ 'ਚ।
ਨਾ ਉਹ ਚੜ ਗਈ ਬਿਨਾਂ ਪੀਤੀ ਉਹ।
ਮੈਂ ਕਹਿੰਦੀ ਜਿਨ੍ਹਾਂ ਦੇ ਘਰ ਦੇ
ਮੈਂ ਤੈਨੂੰ ਕਿਹਾ ਤਾਂ ਵੀ ਸੋਚ ਦੁੱਧ ਧਰਿਆ ਹੋਇਆ,
ਉੱਬਲ ਗਿਆ, ਉੱਬਲ ਗਿਆ।
ਉਹ ਦੇਖ ਕੇ ਨਹੀਂ ਆਈ, ਜਾਣ ਕੇ ਛੱਡ ਕੇ ਆਈ ਹੈ ਦੇਖ ਕੇ।
ਇਹ ਚੱਲ ਹੁਣ ਪਾਪਾ ਨੇ ਕਰ ਲਿਆ ਕੰਟਰੋਲ।
ਕਿਆ ਕਰਾਂ ਦੇਖੀ।
ਇਹ ਮੇਰੇ ਪਿੱਛੇ ਤੇ ਵੀ ਮਾਸੀ ਨਹੀਂ ਪੱਕਦੀ ਆ।
ਦੇਖ ਲਾ, ਮੈਂ ਤਾਂ ਨਹੀਂ ਕਿਹਾ।
ਸਾਫ਼ ਕਰ ਦੇ।
ਇਹ ਕੋਈ ਨਾ ਮਾਸੀ, ਹੋ ਜੂਗਾ ਸਾਫ਼।
ਨਹੀਂ ਤਾਂ ਹਾਂ ਹਾਂ ਹਾਂ।
ਜਾਇਓ ਜਾਓ ਤੁਸੀਂ, ਜਾਓ ਜਾਓ। ਆ ਆ ਨਹੀਂ ਨਹੀਂ ਪੱਕਦੀ ਮਾਸੀ ਮੇਰੇ ਪਿੱਛੇ ਤੇ ਵੀ।
ਹੂੰ।
ਦੱਸ
ਕੋਈ ਨਾ।
ਗੱਲ ਕਰਦੀ ਐ।
ਮੈਂ ਤਾਂ ਦੱਸ ਦਿਆਂ ਵੇਖ ਲਿਆ ਜਿਹੜਾ
ਓਏ ਪਹਿਲਾਂ ਤਾਂ ਖਾਦੇ ਜਾਣ ਕੇ ਛੱਡ ਕੇ ਆਈ ਆ, ਪਹਿਲਾਂ ਤੈਨੂੰ ਹੀ ਪੁੱਛਦੀ ਆ ਮੈਂ।
ਕਿਆ ਹਾਂ?
ਜਦ ਮੈਂ ਤੈਨੂੰ ਭੇਜਿਆ ਤਾਂ ਮੈਂ ਕਿਹਾ ਵੀ ਦੁੱਧ ਧਰਿਆ ਹੋਇਆ, ਦੁੱਧ ਤਾਂ ਨਹੀਂ ਉਬਲ ਗਿਆ।
ਤੇਰੇ ਆ ਨਹੀਂ ਮੈਂ ਉਹ ਦੁਬਾਰਾ ਉਹ ਦੇਖ ਕੇ ਆਇਆ
ਆ ਮੈਂ ਦੱਸਦਾ ਕਰਾਇਆ।
ਨਾ, ਉਹ ਦੇ ਭੁੱਲ ਗਈ।
ਦੁੱਧ ਦੱਸੋ, ਇਹ ਦੁੱਧ ਤੁਸੀਂ ਰੱਖਦੇ ਕਦੇ ਤੇ ਤੁਹਾਡਾ ਦਿਮਾਗ ਕਿੱਥੇ? ਮੈਨੂੰ ਦੋਨੇ ਜਣੇ ਦੇ ਦੱਸੋ ਤੁਸੀਂ ਪਹਿਲਾਂ ਕਿੱਥੇ ਇਹਨੂੰ
ਮੈਂ ਕਿੱਥੇ ਜਾਵਾਂ?
ਹਾਏ ਓ ਰੱਬਾ।
ਇਹ ਵੇਚ ਕੇ ਖਾ ਲਿਆ ਤੁਸੀਂ ਮੈਨੂੰ ਲੱਗਦਾ ਹੈ।
ਦੀਦੀ, ਵੀਰ ਜੀ ਦੀ ਗਲਤੀ ਹੈ, ਮੈਂ ਕੱਟ ਕਰਿਆ ਤਾਂ ਫੁੱਲ ਵੀਰ ਜੀ ਨੇ ਕਰਿਆ।
ਤੈਂ ਕਦ ਦੇਖਿਆ ਕਿ ਫੁੱਲ ਹੋਇਆ ਹੋਇਆ ਉਹ?
ਆ ਫੁੱਲ ਹੋਇਆ ਦਾ ਬੰਦ ਤੂੰ ਕੀ ਕਰਿਆ ਤਾਂ ਉਬਲਿਆ, ਉਬਲੇ ਨਹੀਂ ਸਕਦਾ ਘੱਟ ਚ, ਤਾਂ ਘੱਟ ਚ ਨਹੀਂ ਉਬਲਦਾ।
ਸੰਦੀਪ, ਇਹ ਸਿਰੇ ਤੱਕ ਭਰਿਆ ਹੋਇਆ ਤਾਂ ਜੇ ਘੱਟ ਭਰਿਆ ਵਾ ਹੋਵੇ ਨਾ।
ਵੀਰ ਜੀ ਦਾ ਜੋ ਮਰਜ਼ੀ ਹੈ, ਘੱਟ ਚ ਨਹੀਂ,
ਇਹ ਮਾਸੀ, ਇਹ ਗੱਲ ਦਾ ਮੈਂ ਜਵਾਬ ਦੇ ਸਕਦੀ ਹਾਂ, ਘੱਟ ਚੁੱਬੜਦਾ ਦੇਖੀ।
ਨਹੀਂ ਉਬਲਦਾ, ਨਹੀਂ ਉਬਲਦਾ।
ਇਹ ਮਾਸੀ ਸਾਡੇ ਉੱਥੇ ਫੂਲ ਉੱਬਲ ਹੀ ਜਾਂਦਾ।
ਇਹ ਪਤਾ ਕਿਆ ਹੈ ਸੰਦੀਪ,
ਇਹ ਮੰਮੀ, ਇਹ ਉਬਲਦਾ ਹੈ। ਇੰਨਾ ਵੀ ਮੇਰੇ ਬਾਪ ਪਰ ਅਤਿਆਚਾਰ ਨਾ ਕਰੋ ਦੇਖੀ।
ਇਹ ਪਾਪਾ ਤੇਰਾ ਚਾਹ ਵੀ ਮਾਰਦਾ।
ਜਦ ਮੈਂ ਬਾਹਰ ਬਿਲਕੁਲ ਭਰਿਆ ਭਰਿਆ ਮੇਰੇ ਕੋਲ ਚਾਹ ਮੈਂ ਵਾਲਦਾ ਦੇਖ, ਇਹ ਅੱਧਾ ਇੰਚ ਨੀਵਾਂ ਹੈ।
ਹਾਂ,
ਹੁਣ ਦੁੱਧ ਕਿੰਨਾ ਡੁੱਲ ਗਿਆ, ਇਹਦਾ ਮਤਲਬ ਕੰਢਿਆਂ ਤੱਕ ਦੁੱਧ ਤਾਂ
ਇਹ ਹਾਂ ਮਾਸੀ, ਇਹ ਮਾਸੀ ਇਹ ਉਬਲਦਾ ਹੈ।
ਇਹ ਜਦ ਉੱਪਰ ਇਹ ਮੈਂ ਸੰਦੀਪ ਪਤਾ ਕਿਆ ਹੁੰਦਾ, ਜਦੋਂ ਨਾ ਉੱਪਰ ਮਲਾਈ ਆ ਜਾਵੇ, ਸਮਝ ਲਓ ਢੱਕਣ ਦਾ ਕੰਮ ਲੱਗ ਜਾਂਦੀ ਕਰਨ। ਆਹ ਦੇਖ ਮਲਾਈ ਵੀ ਆਈ ਵੀ ਦੇਖਾ।
ਸਹੀ ਗੱਲ, ਸਹੀ ਗੱਲ। ਉਹ ਫਿਰ ਵਾਲਟੀ ਵਾਲੀ ਵੀ ਲਾਈ ਦੀ ਆਪਾਂ।
ਹਾਂ, ਉਹ ਢੱਕਣ ਦਾ ਕੰਮ ਕਰਦੀ, ਫਿਰ ਵਾਲੀ ਆਉਣੀ ਆਉਣੀ ਆ ਉਹ।
ਠੀਕ ਹੈ ਜੀ, ਹੁਣ ਗਲਤੀ ਮੇਰੀ ਆ।
ਹਾਏ ਰੱਬਾ, ਕਿੰਨਾ ਦੁੱਧ ਸਰ ਥੋੜੀ ਥੋੜੀ ਲੱਗਦੇ ਸਾਰੇ ਨੇ।
ਹਾਂ ਲੈ,
ਕਿਹਾ ਉਹਨੂੰ ਇਹਨੂੰ ਕਿਹਾ ਜਦ ਇਹ ਕਹਿੰਦੀ ਮੇਰੇ ਦਿਮਾਗ 'ਚ ਨਹੀਂ ਹੈਗਾ।
ਭੁੱਲ ਗਏ।
ਤੇਰਾ ਦਿਮਾਗ ਕਿੱਥੇ ਸ਼੍ਰੀਮਤੀ ਜੀ?
ਉਹ ਤਾਂ ਰੁੱਸੀ ਹੋਈ ਥੋਤੇ ਪਾਪਾ।
ਕੜੀ
ਕੜੀ ਬਣਾਉਣੀ ਹੈ ਕੜੀ। ਦੱਸ ਤੁਸੀਂ ਮੰਮੀ ਨੂੰ ਨਹੀਂ ਮਨਾ ਸਕਦੇ ਇੱਕ?
ਕਿਹੜੀ ਗੱਲ ਤੇ?
ਤੁਸੀਂ ਮੰਮੀ ਨੂੰ ਸਵੇਰੇ ਲੜ ਕੇ ਗਏ ਆ।
ਇਹ ਸ਼੍ਰੀਮਤੀ, ਸ਼੍ਰੀਮਤੀ
ਮੰਨ ਜਾ ਨਾ ਮੰਨ ਤੇਰੀ ਮਿਹਰਬਾਨੀ ਏ। ਆਏ ਕਹੋ
ਮਨ ਜਾਣਾ ਮਨ ਤੇਰੀ ਮਿਹਰਬਾਨੀ ਏ,
ਮੇਰੇ ਜਿਹੇ ਨਾਲ ਤੂੰ ਨਿਭਾਈ ਜਾਨੀ ਏ,
ਮੇਰੇ ਜਿਹੇ ਨਾਲ ਤੂੰ ਨਿਭਾਈ ਜਾਂਦੀ ਏ,
ਜਿੰਨਾ ਮਰਜੀ ਗਫਾ ਹੋਵਾਂ।
ਜਿੰਨਾ ਮਰਜ਼ੀ ਤੂੰ ਖਫਾ ਹੋ ਜਾ।
ਮੈਂ ਤੇ ਉਨਾ ਹੀ ਲਾਡ ਲੜਾਉਂਦਾ,
ਮੈਂ ਤੇਰੇ ਨਾਲ ਨਹੀਂ ਲਾਡ ਲੜਾਉਂਦਾ,
ਤੇਰਾ ਸਰਦਾਰਾ ਵੇ,
ਮੇਰੀ ਇਹ ਸਰਦਾਰਨੀ ਏ,
ਮੇਰੀ ਉਮਰ ਤੈਨੂੰ ਲੱਗ ਜਾਵੇ।
ਮੇਰੀ ਉਮਰ ਤੈਨੂੰ ਲੱਗ ਜਾਵੇ। ਬਤਾ ਹੀ
ਮੰਨੀ ਤਾਂ ਹੈ ਨਹੀਂ ਉਹ।
ਨਹੀਂ ਮੰਨੀ ਹੁਣ।
ਉਧਰ ਮੂੰਹ ਕਰਕੇ
ਆ ਉਧਰ ਦੇਖਿਓ, ਆ ਦੇਖਿਓ, ਆ ਇਹਨੂੰ ਦੇਖਿਓ, ਇਹਨੂੰ ਦੇਖਿਓ।
ਕਰਨ ਤੈਨੂੰ ਕੀ ਹੋ ਗਿਆ?
ਇਹ ਗਰਮੀ ਚ ਆਏ ਨੇ, ਬਿਮਾਰ ਹੋਣਾ,
ਹੁਣ ਟਕਾਈ ਖਾਣੀ ਹੈ ਆ ਲੈ ਦੇਖੀ ਯਾਰ, ਦਿਖਾਈ ਕੋਲ ਨੂੰ ਵੀ ਇੱਕ
ਮੈਂ ਆਪ ਕਹਿੰਦੀ ਆ ਵੀ ਵਿੱਚੇ ਵੜ ਜਾਣਾ ਇਹਨੇ।
ਬਿਮਾਰ ਹੋਣਾ ਨੇ।
ਆਵੇ ਗਿਰ ਗਿਆ।
ਕਰਨ ਚੱਲ ਬਾਹਰ, ਗਿੱਲਾ ਮੂੰਹ ਕਰਕੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਹਰ ਦੋ, ਬਾਹਰ ਨਾ ਦਵੋ,
ਇਹ ਚੱਲ ਕੁਛ ਨਹੀਂ ਹੋ ਗਿਆ ਜੇ ਦੁੱਧ ਉਬਲ ਗਿਆ, ਕਿਆ ਹੋ ਗਿਆ?
ਮਾੜਾ ਹੁੰਦਾ
ਕੁਛ ਨਹੀਂ ਮਾੜਾ ਚੰਗਾ ਹੁੰਦਾ, ਬਾਬਿਆਂ ਦੇ ਘਰ ਆ ਇਹ।
ਦੁੱਧ ਵਾਲ।
ਹਾਂ, ਕੁਛ ਨਹੀਂ ਮਾੜਾ ਚੰਗਾ। ਮਾਸੀ ਮੈਨੂੰ ਤੇਰੇ ਤੇ ਉਮੀਦ ਨਹੀਂ ਵੀ ਤੂੰ ਇਹੋ ਜਿਹੀਆਂ ਗੱਲਾਂ 'ਚ ਧਿਆਨ ਦੇਵੇ, ਮੈਂ ਨਹੀਂ ਚਾਹੁੰਦੀ। ਆਪਾਂ ਟੱਬਰ ਬਾਣੀ ਪੜ੍ਹਨੇ ਵਾਲਾ, ਆਪਾਂ ਬਾਣੀ ਪਰ ਯਕੀਨ ਰੱਖੋ।
ਹੋਣਾ ਪੈਂਦਾ ਜਦ ਨਾ ਨਿਆਣੇ ਵਿਆਹੇ ਜਾਂਦੇ ਹੁੰਦੇ ਆ, ਫਿਰ ਬੰਦੇ ਨੂੰ ਸਿਆਣਾ ਹੋਣਾ ਪੈਂਦਾ।
ਕੁਛ ਨਹੀਂ ਹੁੰਦਾ, ਤੂੰ ਸਿਆਣੀ ਨਾ ਬਣ, ਤੂੰ ਸਹੇਲੀ ਹੋ ਰਹਿ ਬਸ।
ਇਸ ਕਰਕੇ ਮੈਂ ਸਿਆਣੀ ਹੋ ਰਹੀ ਸਾਰੀਆਂ। ਆਹਾਂ ਭੈਣ ਜੀ, ਇਹ 'ਚ ਦੁੱਧ ਪਾਉਣਾ ਤਾਂ ਤੁਸੀਂ ਬੇਖਣਾ ਲੱਸੀ ਪਾ ਕੇ ਫੜ ਗਏ।
ਹੋਰ ਢੋਲੀਆਂ ਹੈ ਨਹੀਂ ਆਪਣੇ ਭੈਣ ਜੀ?
ਦਿਖਾਓ, ਕੱਢੋ ਢੋਲੀ।
ਨਾਲ ਜਾਨੂ ਨੇ ਠੰਡਾ ਹੋਣਾ।
ਚੱਲ ਚੱਲ ਢੋਲੀ ਕੱਢੋ, ਆਹ ਦੋ ਢੋਲੀਆਂ ਖੋਤੀਆਂ।
ਵਿਆਹ ਨੂੰ ਖੋ ਗਈਆਂ ਤੇਰੇ ਜਸਮੀਨ ਨੇ।
ਮਾਸੀ ਐਂ ਕਰਦੀ ਤੂੰ ਜਦੇ ਗੱਠ ਬੰਨ੍ਹਦੀ ਜਾਂ ਤੇਰੇ ਦਿਮਾਗ 'ਚ ਹੋ ਗਿਆ ਤੇ ਵੀ ਖੋ ਗਈਆਂ।
ਮੈਨੂੰ ਕੀ ਪਤਾ, ਮੈਂ ਤਾਂ ਤੇਰੇ ਨਾਲ ਘੁੰਮਦੀ ਫਿਰਦੀ ਸੀ।
ਕੋਈ ਨਾ, ਉਹ ਭਾਂਡੇ ਤਾਂ ਆਪਣੇ ਸੰਦੀਪ ਨੂੰ ਭਾਂਡੇ ਤਾਂ ਆਪਣੇ ਹੋਰ ਬਥੇਰੇ ਪਏ ਆ।
ਘਰ ਦਾ ਲਾਣੇ ਦਾ ਤੇ ਤਾਂ ਲੈ ਕੱਢ ਯਾਰ, ਕੱਢ, ਛੇਤੀ ਕਰ।
ਯਾਰ ਮੈਨੂੰ ਬੜੀ ਜਿਹੀ ਚੰਪਕਤਾ ਹੋ ਰਹੀ ਆ।
ਜਿਹੜਾ ਕੰਮ ਕੰਮ ਸੀ ਉਹ ਕਰਿਆ, ਉਹ ਠੰਡਾ ਦਾ ਹੋਣ ਦੇ ਨੇ।
ਹਾਂ,
ਮੈਂ ਤੁਹਾਨੂੰ ਕਿਹਾ ਕਹਿੰਦੀ ਮੈਨੂੰ ਬੜੀ ਜਿਹਾ ਹੋਰ ਹੀ ਤਰ੍ਹਾਂ ਫੀਲ ਹੋ ਰਿਹਾ ਵੀ ਤੁਸੀਂ ਇੰਨੀ ਇੰਨੀ ਕੁ ਗੱਲਾਂ ਨੂੰ ਦੁੱਧ ਉਬਲ ਗਿਆ, ਡੋਲੀਆਂ ਹੋ ਗਈ, ਕਿਆ ਇਹ ਗੱਲ ਕੁਛ ਵੀ ਨਹੀਂ ਹੈਗੀ ਇਹ ਗੱਲ।
ਕੋਈ
ਇੱਕ ਵੈਸੇ ਮੈਂ ਗੱਲ ਕਰਦੀ ਜਿਵੇਂ ਮਾਸੀ ਕਹਿੰਦੀ ਹਾਏ ਦੁੱਧ ਉਬਲ ਗਿਆ ਮਾੜਾ ਹੁੰਦਾ, ਮੈਨੂੰ ਮਾਸੀ ਤੇ ਉਹ ਹੋ ਰਿਹਾ ਵੀ ਮਾਸੀ ਨਹੀਂ ਇੰਨਾ ਐ ਕਹਿ ਸਕਦੀ।
ਉਹ ਹੁਣ ਕਿਆ ਕਰੀਏ? ਅੱਛਾ ਹੁਣ ਜੇ ਜਦ ਸਾਡੇ ਘਰ ਤੇ ਐਡਾ ਬੜਾ ਬਿੱਲਾ ਚਲੇ ਗਿਆ, ਹੁਣ ਸਾਨੂੰ ਫਿਰ ਚੂਹੀਆਂ ਨੂੰ ਤਾਂ ਪਿੱਛੇ ਦੇਖਣਾ ਹੀ ਪੈਣਾ।
ਹਾਂ, ਬੱਲਾ ਚਲੇ ਗਿਆ, ਚੂਹਾ ਚਲੇ ਗਿਆ ਉੱਥੇ।
ਤੇਰੇ ਨਹੀਂ ਪਤਾ, ਤੇਰੇ ਪਾਪਾ ਦਾ ਰੋਜ਼ ਦਾ ਕੰਮ ਹੈ ਚਾਹ ਮਾਰਨ ਦਾ ਸਵੇਰੇ।
ਯਾਰ ਫਿਰ ਮਾੜਾ ਕੁਛ ਹੁੰਦਾ?
ਬਾਅਦ ਚ ਜੇ ਗੈਸ ਖਰਾਬ ਹੋ ਗਿਆ, ਤੁਹਾਡਾ ਦਿਮਾਗ ਕਿੱਥੇ ਦਾ ਸਾਲਿਆ ਦੰਗਲ ਤੱਬਣਾ ਪੰਗਾ ਪਾਈਆ ਮੈਨੂੰ, ਮੈਂ ਹੀ ਛਾਪੇ ਕਰਦਾ ਫਿਰਦਾ।
ਇਹ ਕੁਛ ਨਹੀਂ ਹੁੰਦਾ, ਤੁਸੀਂ ਪੋਜ਼ਿਟਿਵ ਕਾਤੇ ਨਹੀਂ ਰਹਿੰਦੀਆਂ, ਪਹਿਲਾਂ ਰਹਿੰਦੀਆਂ ਹੁੰਦੀਆਂ ਤੀਆਂ।
ਪੋਜ਼ਿਟਿਵ ਨਹੀਂ, ਜੇ ਸਿਲੰਡਰ ਗੈਸ ਖਰਾਬ ਹੋ ਗਿਆ, ਪਾਪਾ ਨੇ ਹੀ ਇਸ ਸ਼ਬਦ ਨਾਲ ਕਹਿਣਾ, ਥੋੜਾ ਦਿਮਾਗ ਕਿੱਥਾ ਡੰਗਰ ਟੱਬਰੋ, ਮੈਂ ਕਿਹਦੇ ਨਾਲ ਤੁਹਾਡਾ ਪੰਗਾ ਪਾ ਗਿਆ।
ਫਿਰ ਕਹਿ ਦੋ ਕਿ ਰਸੋਈ ਦੇ ਵਿੱਚ ਕੈਮਰਾ ਲਾ ਦੋ। ਹੁਣ ਕਿਆ ਕਰੀਏ ਫਿਰ ਮੰਮੀ, ਹੁਣ ਆਹੀ ਕੁਛ ਕਰਨਾ ਪੈਣਾ।
ਬੰਦਾ ਹੀ ਬਾਹਰ, ਬੰਦਾ ਹੀ ਬਾਹਰ, ਬਸ ਤੁਸੀਂ ਕਹੋ।
ਤੇ ਮਾਸੀ, ਇਹ ਮਾਸੀ ਤਾਂ ਸੂਟ ਤਾਂ ਪੂਰਾ ਨਹੀਂ ਕਰਿਆ ਆਹ ਹਾਲੇ ਤੱਕ, ਕੱਦਾ ਲੱਤਾ ਵਾ ਤੈਂ ਆਹ ਕੱਦਾ।
ਤਾਂ ਮੈਂ ਤਾਂ ਨਹੀਂ ਘਰ ਦੇ ਕੰਮੇ ਨਹੀਂ ਫੜਦੇ, ਸੂਟ ਕਿਆ ਪੂਰਾ ਹੋਣਾ।
ਮੇਰਾ ਕਈ ਵਾਰ ਬਹੁਤ ਜੀ ਕਰਦਾ ਮੈਂ ਸੂਟ ਸੀਵਾਂ, ਫਿਰ ਐਂ ਹੁੰਦਾ ਉਧਰ ਮਸ਼ੀਨ ਥੋੜੀ ਜਿਹੀ ਉਹ ਆ, ਫਿਰ ਜਦ ਮੈਂ ਕਹਿੰਦੀ ਵੀ ਚੱਲ ਮੈਂ ਬੈਠਾ ਉਹਨੂੰ ਖੋਲਾਂ ਕੁਛ ਮਾਰਾ, ਜਨ ਮੂਡ ਖਰਾਬ ਹੋ ਜਾਂਦਾ। ਕਿਆ ਕਰੇ ਬਸ।
ਚੱਲ ਕੋਈ ਨੀ, 6 ਵੱਜ ਗਏ।
ਅੱਛਾ 6 ਵਜੇ ਆਉਂ, ਜ਼ਿਆਦਾ ਤਾਂ ਹੋਇਆ ਨੀ ਟਾਈਮ।
ਹੂੰ
ਜਵਾਈ ਵੀ ਆਉਣੇ ਵਾਲਾ ਲੈਣ।
ਹੂੰ
ਆਓ ਦੇ ਆ ਦੇ ਆ ਦੇ ਆ ਦੇ ਆ ਦੇ।
ਹੁਣ ਤਾਂ ਧਾਰਾਂ ਚੋਣੀਆਂ ਨੇ ਚਲਾ ਤੂੰ ਉੱਥੇ।
ਮੈਂ ਕਿਹਾ ਤਾਂ ਨਾ ਵੀ ਮਾਸੀ ਨੇ ਰਿਐਕਟ ਕਰ ਰੱਖਾ ਵੱਲ ਨੂੰ ਘੁਮਾ ਕੇ।
ਮੇਰੀ ਮਰ ਜਾ ਤੇ ਮਾਸੀ ਚੱਲ ਜਾਣਾ ਤਾਂ ਹੈਗਾ ਹੀ ਹੈ, ਗੁਰਵਿੰਦਰ ਕਹਿੰਦਾ ਲੈ ਜਾਂਦਾ ਤੈਨੂੰ ਦੇਖੀ।
ਹੈ ਮਾਸੀ, ਮੈਂ ਕਿਹਾ ਰਵਿੰਦਰ ਕਹਿੰਦਾ ਮੈਂ ਜਾਣਾ ਤਾਂ ਹੈਗਾ ਹੀ, ਤੈਨੂੰ ਵੀ ਲੈ ਜਾਂਦਾ, ਕਰਾਲੀ ਆਇਆ ਵਾ ਉਹ।
ਦੇਖੀ ਉਹ ਤਾਂ ਰੋਂਦੀ ਆ, ਉਹ ਕਹਿੰਦੀ ਮੈਂ ਕੱਪੜੇ ਪਾਉਣੀ ਆ।
ਕਿਆ ਹੋ ਗਿਆ? ਆ ਜਾ, ਆ ਜਾ ਪੂਪੂ, ਆ ਜਾ, ਆ ਜਾ ਮੇਰਾ ਬੱਚਾ।
ਸਾਡੇ ਨਾਲ ਰਲ ਗਈ ਇਹ।
ਹੈ ਅੰਬਲ।
ਹਾਏ।
ਸਾਰੇ ਕੁੱਟਦੇ ਆ ਉਹ। ਨਹੀਂ ਆ ਚੱਲੀਏ। ਹਾਂ, ਜੋ ਕਿੰਨੀ ਉੱਚੀ ਬੋਲਦੇ, ਤੈਨੂੰ ਸਾਰੇ ਕਿੰਨਾ ਕੁੱਟਦੇ ਸਾਰੇ। ਹਾਂ, ਚਲੋ ਚੱਲੀਏ। ਦੇਖੋ ਨਵੇਂ ਨਵੇਂ ਕੱਪੜੇ ਹੈਂ। ਆ ਨਾਲ ਹਾਂ, ਸਕੂਲ ਜਦੋਂ ਭੇਜਣਾ ਦੀ ਅੱਜ ਬਸ ਸਕੂਲ ਛੁੱਟੀ।
ਮੇਰੇ ਤਾਂ ਮਨ
ਸਕੂਲ ਫੂਲ ਕਿਉਂ ਕਿ ਫੂਲ ਲੈ ਚੱਲਦਾ ਹੈ? ਚਾਚੂ ਕਿਉਂ ਕਿ ਫੂਲ ਲੈ ਚੱਲਦਾ ਹੈ?
ਚੱਲ ਫੋਨ ਵੀ ਲੈ ਜਾਣਾ।
ਤੈਨੂੰ ਵੀ ਨਾ।
ਕਿੱਥੇ ਰਹਿਣਾ ਤੈਂ?
ਆ ਜਾ ਫੇਰ, ਆ ਜਾ ਫੇਰ।
ਆ ਜਾ, ਆ ਜਾ। ਕਿੰਨਾ ਗਰਤਾ ਜਿਹਾ ਹੋ ਗਿਆ ਦੇਖੀ, ਇੱਕੋ ਲਖਤ ਹਾਂ।
ਹਾਂ, ਧੂਆਂ ਜਾ ਹੋ ਗਿਆ।
ਧੂੰਆਂ ਜਿਹਾ ਹੋ ਗਿਆ। ਚਲੋ ਫਿਰ ਮੈਨੂੰ ਉਹ ਦੋ, ਮੇਰਾ ਚੁੰਨੀ ਦੋ, ਫਿਰ ਰਵਿੰਦਰ ਆਉਣੇ ਵਾਲਾ ਜਾ ਮੈਨੂੰ। ਇਹ ਉਹ ਕਹਿੰਦਾ ਕਰਾਲੀ ਗਿਆ ਵਾ, ਮੈਂ ਵੀ ਤੈਨੂੰ ਕਰਾਲੀ ਤੇ ਜਾਂਦਾ ਜਾਂਦਾ ਲੈ ਜੰਨਾ ਨਾਲ।
ਆ ਬਾਲਟੀ
ਕਿਆ ਕਰਾਂ ਦੱਸ ਮੈਨੂੰ, ਮੈਂ ਜਵਾਬ ਦੇ ਦੇਵਾਂ ਵੀ ਮਾਸੀ ਕਹਿੰਦੀ ਆ ਵੀ ਤੂੰ ਰਾਤ ਨੂੰ 9-10 ਵਜੇ ਹੀ ਲੈ ਜੀ।
ਹਾਂ, ਜਵਾਬ ਦੇ ਦੇ। ਨਹੀਂ, ਅਸੀਂ ਨਹੀਂ ਛੱਡਣੀ, ਆਉਂਗੇ ਨਾਲ ਗੋਲ ਗੱਪੇ ਖਾਣ।
ਹਾਂ। ਆ ਦੇ, ਆ ਦੇ, ਆ ਦੇ, ਆ ਦੇ, ਗੋਲ ਗੱਪੇ ਖਾ ਕੇ ਆਣੇ ਆ।
ਇਹ ਤੂੰ ਇਹਦੇ ਨਾਲ ਹੱਥ ਮਾਰ।
ਇਹ ਜਿਹੜੀ ਮੈਂ ਲਾਈ ਉਹ ਤੇ ਜਮਾ ਹੀ ਨਹੀਂ ਅਸਰ, ਦੇਖੀ ਮੈਂ ਤਾਂ ਹੈਰਾਨ।
ਐ ਤਾਂ ਹੈ, ਪਰ ਦੁਖਦੀ ਐ।
ਪਰ ਇੱਕੋ ਲਖਤ ਨਹੀਂ ਨਾ ਹਟਣੀ ਹੋ ਤੇ ਤਿੰਨ ਟਾਈਮ ਉਹਨੂੰ ਮਲ ਹੈ ਨਾ ਮੰਮੀ, ਆਹੀ ਗੱਲ ਚੱਲਣੀ ਆ।
ਹੁਣ ਤੈਨੂੰ ਤਾਂ ਹੀ ਤਾਂ ਕਹਿੰਦੀ ਵੀ ਤੈਨੂੰ ਉੱਥੇ ਛੱਡਾਂਗੇ, ਨਾਲੇ ਦਵਾਈ ਲਿਆਉਂਗੇ।
ਕੋਈ ਗੱਲ ਨੀ, ਦੇਖਦੇ ਆ,
ਠੀਕ ਹੈ, ਨਾਲੇ ਗੋਲ ਗੱਪੇ ਖਾਵਾਂਗੇ।
ਕੋਈ ਗੱਲ ਨੀ, ਦੇਖ।
ਦੁੱਧ ਘਰੇ ਦੇਖੀ, ਕੜੀ ਚੌਲ ਬਣਾ ਲੈ।
ਮੈਂ ਬਾਅਦ ਚ ਥੋੜੇ ਟਾਈਮ ਤੱਕ ਥੱਲੇ ਗਾਂ ਦੇਖ ਕੇ ਆਉਣੀ ਆ।
ਦੰਦੀ ਵੱਡੀ ਕਿੱਥੇ? ਹਾਂ,
ਸਤਿ ਸ਼੍ਰੀ ਅਕਾਲ ਬੁਲਾ।
ਕੋਈ
ਮੇਰਾ ਕੈਮਰਾ ਕਿਹਨੇ ਚੱਕਿਆ ਤਾਂ?
ਕੀ ਦਾ ਕੈਮਰਾ ਤਾਂ ਚੱਕਿਆ ਤਾਂ
ਖਾਬ ਕਰਤਾ ਇਹ, ਜੀਜੂ ਨੇ ਗਾਲਾਂ ਕੱਢਣੀਆਂ ਹੁਣ। ਇਹੀ ਚੱਕੀ ਫਿਰਦੀ ਤੀ।
ਨਹੀਂ।
ਕਾਹ ਤੇ ਨਹੀਂ ਚੱਕੀ ਫਿਰਦੀ ਤੀ, ਝੂਠ ਬੋਲਦੀ ਆ।
ਨਹੀਂ।
ਦੱਸ ਦੇ ਸੱਚੀ ਗੱਲ, ਫਿਰ ਮੈਂ ਕਹਿ ਦੂੰਗੀ ਮੇਰੇ ਤੇ ਖਾਬ ਹੋ ਗਿਆ। ਆ ਦੇਖ ਆ ਕਿਵੇਂ ਹਿੱਲਦਾ, ਦੇਖ ਜੀਜੂ ਨੇ ਇੱਥੇ ਤੇ ਗਾਲਾਂ ਕੱਢਣ ਲੱਗ ਜਾਣਾ। ਆ ਦੇ ਖਰਾਬ ਹੋ ਗਿਆ, ਦੇਖ ਹਿੱਲਦਾ, ਦੇਖ ਲੈ।
ਕਾਂਤੀ ਪਈ ਹੈ ਜਿਵੇਂ ਖਿਜੀ ਜਿਹੀ ਪਈ ਹੈ।
ਕਿਆ ਦਿਖਾਵਾਂ?
ਨਾ ਲੁਕੀ ਪੈਪ ਲਾ ਦੇ ਮਾੜਾ ਜਿਹਾ।
ਕੰਨ ਫੋਨ ਲੈ ਕੇ ਆਈ ਮੇਰਾ, ਕਿਹਦਾ ਫੋਨ?
Red hot, red hot, red hot, red hot, red hot. ਹਾਂਜੀ।
ਲੈ।
ਸਤਿ ਸ੍ਰੀ ਅਕਾਲ ਜੀ।
ਲੈ।
ਹਾਂ, ਠੀਕ ਹੈ ਜੀ।
ਲੈ, ਰਵਿੰਦਰ ਦਾ ਫੋਨ ਆਇਆ ਜੀ।
ਮੈਡਮ ਜੀ ਵੀਡੀਓ ਬਣਾਉਂਦੀ ਹੈ ਜੀ।
ਕਹਿਣਾ ਸ਼ੁਕਰ ਹੈ ਭਾਗਾਂ ਵਾਲਾ ਦਿਨ ਚੜ ਗਿਆ, ਦੇਖੀ ਉਹਨੇ ਐਂ ਕਹਿਣਾ।
ਹਾਏ ਵੇ, ਹਾਏ ਵੇ, ਪਾਗਲ ਕਰ ਦੇਣਾ ਤੁਸੀਂ।
ਕਰ ਲੈ ਗੱਲ।
ਚਲੋ ਜੀ, ਥੋੜੇ ਟਾਈਮ ਤੱਕ ਮਿਲਦੇ ਫਿਰ।